ਪਰਮ ਸਤਿਕਾਰਯੋਗ ਗੁਰੂ ਸਵਾਰੀ ਸਰਬੱਤ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਬਾਬਾ ਬਕਾਲਾ ਵਿਖੇ ਰੱਖੜ ਪੁੰਨਿਆ ਵਾਲੇ ਦਿਨ ਵੱਡੀਆਂ ਵੱਡੀਆਂ ਸਟੇਜਾਂ ਲੱਗੀਆਂ ਸਨ ਤੇ ਉੱਥੇ ਜਿਹੜੇ ਆਪਣੇ ਆਪ ਨੂੰ ਕੌਮ ਦੇ ਆਗੂ ਅਖਵਾਉਂਦੇ ਨੇ ਤੇ ਉਹਨਾਂ ਨੇ ਜੋ ਕੜੀ ਘੋਲੀ, ਉਹਦੇ ਬਾਰੇ ਵੀਡੀਓ ਦੀ ਪੇਸ਼ਕਸ਼ ਕਰ ਰਹੇ ਹਾਂ। ਕੋਈ ਸਮਾਂ ਸੀ ਗੁਰਦਾਸ ਨੰਗਲ ਦੀ ਗੜ੍ਹੀ ਵਿੱਚ ਬਾਬਾ ਵਿਨੋਦ ਸਿੰਘ ਨੇ ਆਖਿਆ ਸੀ, ਬੰਦਾ ਸਿੰਘ ਜੀ, ਅੱਠ ਮਹੀਨੇ ਹੋ ਗਏ ਨੇ ਘੇਰਾ ਪਏ ਨੂੰ ਤੇ ਆਪਾਂ ਕਿਸੇ ਵੀ ਤਰ੍ਹਾਂ ਗੜ੍ਹੀ ਵਿੱਚੋਂ ਨਿਕਲ ਕੇ ਰੂਪੋਸ਼ ਹੋ ਜਾਈਏ, ਘਰਾਂ ਨੂੰ ਚਲੇ ਜਾਈਏ। ਤੇ ਅੱਗੋਂ ਬੰਦਾ ਸਿੰਘ ਬਹਾਦਰ ਨੇ ਇੱਕ ਜਵਾਬ ਦਿੱਤਾ ਸੀ। ਇੱਕ ਪੰਜਾਬੀ ਦਾ ਸ਼ਾਇਰ ਕਹਿੰਦਾ ਕਹਿੰਦਾ ਤੁਸੀਂ ਜਾਣਾ ਤੇ ਜਾਓ ਵਿਨੋਦ ਸਿੰਘਾ, ਭਾਣਾ ਕਰਾਂਗੇ ਅਸੀਂ ਮਨਜ਼ੂਰ ਭਾਈ, ਭੀੜਾਂ ਵਿੱਚ ਤੇ ਦੱਬ ਕੇ ਹੋਰ ਭਿੜਨਾ, ਇਹ ਪਰ ਸਿੱਖੀ ਦਾ ਪਹਿਲਾ ਦਸਤੂਰ ਭਾਈ, ਇਹਨਾਂ ਥੱਕਿਆਂ ਹਾਰਿਆਂ ਜ਼ਖਮੀਆਂ ਤੋਂ ਜੇਕਰ ਸਾਡਾ ਵੀ ਮੁੱਕੇ ਧਰਵਾਸ਼ ਸਿੰਘਾ, ਆਉਣ ਵਾਲੀ ਕੌਮ ਦੱਸੋ ਲੀਡਰਾਂ ਤੇ ਫਿਰ ਕਰੇਗੀ ਕਿਵੇਂ ਵਿਸ਼ਵਾਸ ਸਿੰਘਾ। ਅੱਜ ਵੀ ਉਹੀ ਗੱਲ ਹੈ ਤੇ ਉਹੀ ਸਮਾਂ ਹੈ, ਕਿਉਂਕਿ ਵਕਤ ਉਹੋ ਜਿਹਾ ਜਿਹਦੇ ਵਿੱਚ ਕੌਮ ਖੇਰੂ ਖੇਰੂ ਹੋਈ ਪਈ ਹੈ ਤੇ ਕੌਮ ਨੂੰ ਸਾਂਭਣ ਵਾਲਾ, ਕੌਮ ਨੂੰ ਲੀਡ ਕਰਨ ਵਾਲਾ, ਕੌਮ ਨੂੰ ਕਿਸੇ ਰਸਤੇ ਪਾਉਣ ਵਾਲਾ ਲੀਡਰ ਕੋਈ ਸਾਹਮਣੇ ਨਹੀਂ ਆ ਰਿਹਾ। ਤੇ ਜਿਹੜੇ ਲੀਡਰ ਆ ਰਹੇ ਨੇ ਉਹ ਜਾਂ ਤੇ ਚੌਧਰ ਦੇ ਭੁੱਖੇ ਨੇ ਤੇ ਜਾਂ ਕੁਰਸੀ ਦੇ ਭੁੱਖੇ ਨੇ, ਤੇ ਉਹ ਆਪਣੀ ਡੁਗਡੁਗੀ ਵਜਾਉਂਦੇ ਫਿਰਦੇ ਨੇ। ਕੋਈ ਮੋਰਚਾ ਲਾ ਰਿਹਾ ਹੈ ਤੇ ਕੋਈ ਉੱਥੇ ਬਾਬੇ ਬਕਾਲੇ ਆਪਣੀਆਂ ਆਪਣੀਆਂ ਸਟੇਜਾਂ ਬਣਾ ਕੇ ਤੇ ਇੱਕ ਦੂਜੇ ਉੱਤੇ ਚਿੱਕੜ ਸੁੱਟ ਰਿਹਾ। ਤੇ ਗੱਲ ਕੇਵਲ ਕੁਰਸੀ ਦੀ ਹੈ, ਕੌਮ ਦੇ ਹਿੱਤਾਂ ਦੀ, ਕੌਮ ਦੇ ਸਿਧਾਂਤਾਂ ਦੀ, ਸਤਿਗੁਰੂ ਜੀ ਦੀ ਬਾਣੀ ਦੀ, ਸਤਿਗੁਰੂ ਜੀ ਦੀ ਗੁਰਬਾਣੀ ਦੀ, ਦਸਮ ਗ੍ਰੰਥ ਦੀ ਅਤੇ ਗੱਲ ਪੰਥ ਦੀ ਕੋਈ ਨਹੀਂ ਕਰ ਰਿਹਾ। ਕੇਵਲ ਆਪਣੀ ਆਪਣੀ ਕੁਰਸੀ ਤੱਕ ਸੀਮਤ ਨੇ ਇਹ ਲੀਡਰ। ਤੇ ਇੱਕ ਲੀਡਰ ਹੋਰ ਜੋ ਬਾਹਰ ਆਇਆ, ਪਰੋਲ ਤੇ ਆਇਆ, ਛੁੱਟੀ ਆਇਆ, ਗੁਰਦੀਪ ਸਿੰਘ ਖੇੜਾ, ਤੇ ਜਿਸ ਨੇ ਹੋਰ ਸਾਰੀਆਂ ਸਟੇਜਾਂ ਛੱਡ ਕੇ ਤੇ ਜਿਹੜੀ ਸਭ ਤੋਂ ਬਦਨਾਮ ਮੁੰਨੀ ਨਾਲੋਂ ਵੀ ਬਦਨਾਮ ਜਿਹੜੀ ਪਾਰਟੀ ਹੈ, ਉਹਦੇ ਵਿੱਚ ਆ ਕੇ ਸ਼ਮੂਲੀਅਤ ਕਰ ਦਿੱਤੀ। ਤੇ ਜਦੋਂ ਸ਼ਮੂਲੀਅਤ ਕੀਤੀ ਤੇ ਜਿਹੜੇ ਅਕਾਲੀ ਦਲ ਵਾਲੇ ਸਨ, ਉਹਨਾਂ ਨੇ ਕਿਹਾ ਕਿ ਸਾਡੀ ਤੇ ਸਟੇਜ ਤੇ ਬੰਦੀ ਸਿੰਘ ਆ ਗਿਆ। ਉਹਨਾਂ ਦੇ ਜੈਕਾਰੇ ਤੇ ਜੈਕਾਰਾ, ਦੇ ਜੈਕਾਰੇ ਤੇ ਜੈਕਾਰਾ, ਦੇ ਜੈਕਾਰੇ ਤੇ ਜੈਕਾਰਾ, ਉਹਦੀ ਇੱਕ ਇੱਕ ਗੱਲ ਤੇ ਉਹਨਾਂ ਨੇ ਜੈਕਾਰਾ ਬੋਲਿਆ। ਕਿਤੇ ਸ਼੍ਰੋਮਣੀ ਕਮੇਟੀ ਨੇ ਉਹਦੀ ਥੋੜੀ ਬਹੁਤ ਮਦਦ ਕਰ ਦਿੱਤੀ ਹੋਵੇਗੀ ਜਦੋਂ ਉਹ ਪਿਛਲੀ ਵਾਰ ਬਿਮਾਰ ਹੋਇਆ ਸੀ, ਜਦੋਂ ਉਹਨੂੰ ਅਟੈਕ ਹੋਇਆ ਸੀ, ਤੇ ਉਸ ਨੇ ਉਹਨਾਂ ਸੁਖਬੀਰ ਬਾਦਲ ਦੀਆਂ ਸਿਫਤਾਂ ਦੇ ਪੁਲ ਬੰਨ੍ਹ ਦਿੱਤੇ ਤੇ ਸ਼੍ਰੋਮਣੀ ਕਮੇਟੀ ਦੀ ਸਿਫਤ ਦੇ ਪੁਲ ਬੰਨ੍ਹ ਦਿੱਤੇ, ਤੇ ਕਦੀ ਜਸਵੀਰ ਸਿੰਘ ਰੋਡੇ ਵਰਗਿਆਂ ਨੂੰ ਗਦਾਰ ਕਿਹਾ ਅਤੇ ਹੋਰ ਵੀ ਜਿਹੜੇ ਕੌਮ ਹਤੈਸੀ ਨੇ, ਜਿਨ੍ਹਾਂ ਨੇ ਮੋਹਾਲੀ ਵਿਖੇ ਮੋਰਚਾ ਲਾਇਆ ਹੋਇਆ, ਉਹਨਾਂ ਨੂੰ ਵੀ ਮਾੜੇ ਕਿਹਾ। ਕਹਿੰਦਾ ਉਹ ਤੇ ਸਿਰਫ ਪੈਸੇ ਇਕੱਠੇ ਕਰਨ ਵਾਸਤੇ ਮੋਰਚਾ ਲਾ ਕੇ ਬੈਠੇ ਨੇ। ਇਸ ਕਰਕੇ ਉਸ ਲੀਡਰ ਨੂੰ, ਗੁਰਦੀਪ ਸਿੰਘ ਖੇੜਾ ਨੂੰ ਇਹ ਨਹੀਂ ਦੱਸਿਆ ਕਿ ਜਦੋਂ ਪੰਦਰਾਂ ਵਿੱਚ ਤੂੰ ਪਹਿਲੀ ਵਾਰ ਛੁੱਟੀ ਆਇਆ ਤੇ ਉਦੋਂ ਸਭ ਤੋਂ ਪਹਿਲਾਂ ਤੇ ਇਹ ਕੌਮ ਵਿੱਚੋਂ ਕੱਢੇ ਹੋਏ ਲੀਡਰ ਨੇ ਜਿਹੜਾ ਜਿਹੜਿਆਂ ਦੇ ਤੂੰ ਬੁੱਕਲ ਵਿੱਚ ਆ ਕੇ ਬਹਿ ਗਿਆ, ਇਹ ਉਹੀ ਨੇ ਜਿਨ੍ਹਾਂ ਨੇ ਸਰਸੇ ਵਾਲੇ ਨੂੰ ਸਵਾਂਗ ਰਚਣ ਵਾਸਤੇ ਚੋਲਾ ਦਿੱਤਾ ਸੀ। ਉਸ ਤੋਂ ਬਾਅਦ ਇਹਨਾਂ ਹੀ ਲੀਡਰਾਂ ਨੇ ਦੋ ਹਜ਼ਾਰ ਪੰਦਰਾਂ ਵਿੱਚ ਬੇਅਦਬੀਆਂ ਕਰਾਈਆਂ ਸਨ। ਇਹਨਾਂ ਹੀ ਲੀਡਰਾਂ ਨੇ ਦਰਬਾਰ ਸਾਹਿਬ ਵਿੱਚੋਂ ਅਨੇਕਾਂ ਗ੍ਰੰਥ ਜਿਹੜੇ ਕਿ ਉੱਨੀ ਸੌ ਨੱਬੇ ਵਿੱਚ ਵਾਪਸ ਹੋ ਗਏ ਸਨ ਤੇ ਪਤਾ ਨਹੀਂ ਕਿਹੜੀ ਫਰਮ ਨੂੰ ਦੇ ਦਿੱਤੇ ਨੇ ਚੁੱਕ ਕੇ, ਅੱਜ ਤੱਕ ਇਹਨਾਂ ਨੇ ਕੋਈ ਰਿਕਾਰਡ ਪੇਸ਼ ਨਹੀਂ ਕੀਤਾ। ਇਹ ਉਹੀ ਨੇ ਜਿਨ੍ਹਾਂ ਨੇ ਤਿੰਨ ਸੌ ਅਠਾਈ ਸਰੂਪਾਂ ਦਾ ਅੱਜ ਤੱਕ ਅਤਾ ਪਤਾ ਨਹੀਂ ਦੱਸਿਆ। ਇਹ ਉਹੀ ਨੇ ਜਿਨ੍ਹਾਂ ਨੇ ਬਹਿਬਲ ਕਲਾਂ ਵਿੱਚ ਗੋਲੀਕਾਂਡ ਕਰਵਾਇਆ, ਬਰਗਾੜੀ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ। ਤੇ ਮੈਂ ਖੇੜਾ ਸਾਹਿਬ ਨੂੰ, ਮੇਰਾ ਸਵਾਲ ਹੈ, ਮੈਂ ਪੁੱਛਣਾ ਚਾਹੁੰਦਾ ਕਿ ਕੇਵਲ ਤੁਹਾਡੀ ਮਦਦ ਕਰ ਦਿੱਤੀ ਕੋਈ ਦੋ ਚਾਰ ਲੱਖ ਰੁਪਈਆ, ਤੇ ਉਹਦੇ ਲਈ ਤੁਸੀਂ ਕੌਮ ਦੇ ਹਿੱਤ ਵੇਚ ਦਿੱਤੇ। ਤੁਸੀਂ ਤਾਂ ਤੁਸੀਂ ਆਪਣੀ ਬੱਤੀ ਤੇਤੀ ਸਾਲ ਦੀ ਕਮਾਈ, ਜਿਹੜੀ ਕੌਮ ਵਾਸਤੇ ਕੀਤੀ ਕੁਰਬਾਨੀ, ਜਿਹੜੀ ਕੌਮ ਵਾਸਤੇ ਜੇਲ੍ਹਾਂ ਕੱਟੀਆਂ, ਜਿਹੜੀ ਕੌਮ ਵਾਸਤੇ ਕਸ਼ਟ ਸਹਾਰੇ, ਜਿਹੜੀ ਕੌਮ ਵਾਸਤੇ ਸ਼ਹਾਦਤਾਂ ਦੇ ਕਿਨਾਰੇ ਤੇ ਤੁਸੀਂ ਪਹੁੰਚੇ, ਤੇ ਉਹ ਜੇਹੜੀ ਤੁਸੀਂ ਕੌਮ ਦੀ ਸੇਵਾ ਕੀਤੀ, ਉਹ ਖੂਹ ਵਿੱਚ ਪਾ ਦਿੱਤੀ ਕੇਵਲ ਬਾਦਲਾਂ ਦੀਆਂ ਸਿਫਤਾਂ ਕਰਕੇ। ਇਸ ਕਰਕੇ ਕੌਮ ਨੂੰ ਇੱਕ ਬੇਨਤੀ ਹੈ ਕਿ ਜਦੋਂ ਵੀ ਖੇੜਾ ਸਾਹਿਬ ਜਿਹਦੇ ਜਿੱਥੇ ਵੀ ਕਿਧਰੇ ਜਾਂਦੇ ਨੇ, ਇਹਨਾਂ ਤੋਂ ਸਵਾਲ ਪੁੱਛੋ ਵੀ ਤੁਹਾਨੂੰ ਇਹੋ ਜਿਹਾ ਬਾਦਲਾਂ ਵਿੱਚ ਦਿਸ ਕੀ ਗਿਆ। ਉਸੇ ਬਾਦਲ ਨੇ ਜਦੋਂ ਕੌਮ ਨੂੰ ਸਮਰਪਿਤ ਉੱਨੀ ਸੌ ਨੜਿਨਵੇਂ ਵਿੱਚ ਤਿੰਨ ਸੌ ਸਾਲਾ ਮਨਾਇਆ ਤੇ ਉਹਦੇ ਵਿੱਚ ਇੱਕ ਕਿਤਾਬ ਛਾਪੀ, ਜਿਹਦੇ ਵਿੱਚ ਗੁਰੂ ਨਾਨਕ ਨੂੰ ਵੀ ਮਾੜਾ ਕਿਹਾ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ, ਗੁਰੂ ਅਰਜਨ ਦੇਵ ਨੂੰ ਵੀ ਕਿਹਾ ਕਿ ਉਹਨਾਂ ਨੇ ਤਾਂ ਖੁਦਕਸ਼ੀ ਕੀਤੀ ਸੀ, ਗੁਰੂ ਹਰਗੋਬਿੰਦ ਸਾਹਿਬ ਨੂੰ ਸਿਰ ਫਿਰਿਆ ਕਿਹਾ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਇੱਕ ਨੌਕਰਾਣੀ ਦੇ ਪੇਟ ਵਿੱਚੋਂ ਪੈਦਾ ਹੋਇਆ ਕਿਹਾ ਤੇ ਗੁਰੂ ਗੋਬਿੰਦ ਸਿੰਘ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਆਖਿਆ ਕਿ ਉਹ ਤੇ ਭੁੱਲੜ ਸੀ। ਤੇ ਇੱਥੇ ਤੱਕ ਉਸ ਕਿਤਾਬ ਵਿੱਚ ਲਿਖਿਆ ਹੋਇਆ ਅਸ਼ਲੀਲ ਗੱਲਾਂ ਕਿ ਜਿਹੜੀਆਂ ਕੌਮ ਦੇ ਸਾਹਮਣੇ ਉਜਾਗਰ ਨਹੀਂ ਕੀਤੀਆਂ ਜਾ ਸਕਦੀਆਂ। ਉਹ ਤਿੰਨ ਸੌ ਕਿਤਾਬ ਛਪੀ ਸੀ। ਤੇ ਜਦੋਂ ਨਾਗਪੁਰ ਜਿਹੜੇ ਆ ਲੋਕਾਂ ਨੂੰ ਕਹਿੰਦੇ ਨਾ ਦੂਸਰੀ ਦੂਸਰੇ ਧੜੇ ਨੂੰ ਨਾਗਪੁਰ ਧੜਾ ਤੇ ਦੂਸਰਿਆਂ ਤੇ ਦੋਸ਼ ਲਾਉਂਦੇ ਨੇ, ਉਹ ਨਾਗਪੁਰ ਧੜੇ ਦੇ ਅਸਲੀ ਵਾਰਸ ਤੇ ਇਹ ਨੇ ਪ੍ਰਕਾਸ਼ ਸਿੰਘ ਬਾਦਲ, ਕਿਉਂਕਿ ਉੱਨੀ ਸੌ ਨੱਬੇ ਵਿੱਚ ਇੱਕ ਮੀਟਿੰਗ ਹੋਈ ਨਾਗਪੁਰ ਵਿੱਚ ਤੇ ਉਹਦੇ ਵਿੱਚ ਆਰ ਐਸ ਐਸ ਨੇ ਸਲਾਹ ਕੀਤੀ ਹੈ ਕਿ ਸਿੱਖ ਇੱਕ ਵੱਖਰੀ ਕੌਮ ਆਪਣੇ ਆਪ ਨੂੰ ਕਹਾਉਂਦੇ ਨੇ ਤੇ ਇਹਨਾਂ ਦਾ ਕਿਸ ਤਰ੍ਹਾਂ ਇਲਾਜ ਕੀਤਾ ਜਾਏ, ਇਹਨਾਂ ਦੀ ਕਿਸ ਤਰ੍ਹਾਂ ਵੱਧਦੀ ਤਾਕਤ ਨੂੰ ਰੋਕਿਆ ਜਾਏ ਤੇ ਕਿਸ ਤਰ੍ਹਾਂ ਇਹਨਾਂ ਨੂੰ ਆਪਣੇ ਵਿੱਚ ਹੀ ਮਿਲਾਇਆ ਜਾਏ ਤੇ ਇਹਨਾਂ ਨੂੰ ਇਹਨਾਂ ਦੀ ਤਾਕਤ ਖਤਮ ਕੀਤੀ ਜਾਏ। ਤੇ ਜਿਹੜੇ ਉੱਥੇ ਦੇ ਰਿਸਰਚ ਸਕਾਲਰ ਸਨ, ਉੱਥੇ ਦੇ ਡਾਕਟਰ ਸਨ, ਡਾਕਟਰ ਗੋਪਾਲ ਰਾਏ, ਉਹਨੇ ਕਿਹਾ ਕਿ ਇੱਕੋ ਹੀ ਇੱਕ ਤਰੀਕਾ ਹੈ ਕਿ ਇਸ ਕੌਮ ਦੇ ਇਤਿਹਾਸ ਨੂੰ ਵਿਗਾੜਿਆ ਜਾਏ ਅਤੇ ਇਹਨੂੰ ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜਿਆ ਜਾਵੇ। ਜਦੋਂ ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜਿਆ ਜਾਏਗਾ ਤੇ ਇਹਨਾਂ ਨੇ ਵਿੱਚੋਂ ਇੱਕ ਸਿੱਖ ਮਿਸ਼ਨਰੀ ਕਾਲਜ ਬਾਣਾ ਸਾਡੇ ਵਾਲਾ ਹੀ ਦਿਖਾ ਦਿੱਤਾ। ਉਹ ਪੈਂਟਾਂ ਵੀ ਪਾਉਂਦੇ ਨੇ, ਉਹ ਕੋਟ ਵੀ ਪਾਉਂਦੇ ਨੇ, ਉਹ ਟਾਈਆਂ ਵੀ ਲਾਉਂਦੇ ਨੇ ਤੇ ਉਹ ਕੋਈ ਕਿਰਪਾਨ ਪਾਈ ਵੀ ਫਿਰਦਾ ਤੇ ਕੋਈ ਨਹੀਂ ਵੀ ਪਾਉਂਦਾ।
ਤੇ ਉਹਨਾਂ ਨੂੰ ਇੱਕ ਨਵਾਂ ਮਿਸ਼ਨ ਦੇ ਕੇ ਸਿੱਖ ਮਿਸ਼ਨਰੀ ਕਾਲਜ ਖੋਲ੍ਹਿਆ ਤੇ ਉਹਨਾਂ ਨੂੰ ਸਾਡੇ ਵਿੱਚ ਵਾੜ ਦਿੱਤਾ। ਉਹਨਾਂ ਨੇ ਫਿਰ ਵਕਾਲਤ ਸ਼ੁਰੂ ਕਰ ਦਿੱਤੀ ਕਿ ਜਾਪ ਸਾਹਿਬ ਗੁਰਬਾਣੀ ਨਹੀਂ, ਇਹ ਕਿਸੇ ਕਵੀ ਦੀ ਰਚਨਾ ਹੈ। ਚੰਡੀ ਦੀ ਵਾਰ ਗੁਰਬਾਣੀ ਨਹੀਂ, ਇਹ ਕਿਸੇ ਕਵੀ ਦੀ ਰਚਨਾ ਹੈ। ਚੌਪਈ ਸਾਹਿਬ ਗੁਰਬਾਣੀ ਨਹੀਂ, ਇਹ ਕਿਸੇ ਕਵੀ ਦੀ ਰਚਨਾ ਹੈ। ਤਵ ਪ੍ਰਸਾਦ ਸਵਈਏ ਗੁਰਬਾਣੀ ਨਹੀਂ, ਇਹ ਕਿਸੇ ਕਵੀ ਦੀ ਰਚਨਾ ਹੈ। ਤੇ ਪੰਜਾਂ ਬਾਣੀਆਂ ਦੇ ਵਿੱਚੋਂ ਤਿੰਨ ਬਾਣੀਆਂ ਖੋਹਣ ਦਾ ਸਾਡੇ ਕੋਲੋਂ ਯਤਨ ਕੀਤਾ, ਕੋਝਾ ਕੋਝਾ ਮਜ਼ਾਕ ਸਿੱਖ ਕੌਮ ਨਾਲ ਕੀਤਾ। ਤੇ ਇਹਨਾਂ ਬੰਦਿਆਂ ਨੇ ਹੀ ਆਪਣੇ ਆਪ ਨੂੰ ਸਕਾਲਰ ਬਣਾਉਣ ਵਾਸਤੇ, ਆਪਣੇ ਆਪ ਨੂੰ ਮਿਸ਼ਨਰੀ ਬਣਾਉਣ ਵਾਸਤੇ, ਆਪਣੇ ਆਪ ਨੂੰ ਪ੍ਰੋਫੈਸਰ ਦਰਸਾਉਣ ਵਾਸਤੇ ਸਿੱਖ ਕੌਮ ਦੇ ਵਿੱਚ ਵਿਗਾੜ ਪਾਏ, ਸਿੱਖ ਕੌਮ ਦੇ ਵਿੱਚ ਖਿਲਾਰੇ ਪਾਏ ਅਤੇ ਇਤਿਹਾਸ ਨਾਲ ਕੋਝਾ ਮਜ਼ਾਕ ਕੀਤਾ। ਬਹੁਤ ਸਾਰੇ ਇਤਿਹਾਸਕ ਨੁਕਤੇ ਇਹਨਾਂ ਨੇਸਤੋ ਨਬੂਦ ਕਰਨ ਦਾ ਯਤਨ ਕੀਤਾ। ਤੇ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੰਮ੍ਰਿਤ ਛਕਾਉਣ ਵੇਲੇ ਪੰਜ ਬਾਣੀਆਂ ਪੜ੍ਹੀਆਂ ਸਨ, ਤਿੰਨ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਸਨ ਅਤੇ ਇੱਕ ਬਾਣੀ ਗੁਰੂ ਨਾਨਕ ਸਾਹਿਬ ਜੀ ਦੀ ਅਤੇ ਇੱਕ ਗੁਰੂ ਅਮਰਦਾਸ ਮਹਾਰਾਜ ਜੀ ਦੀ। ਜਿਸ ਗੁਰਬਾਣੀ ਨੇ ਕਿਹਾ ਸੀ, ਪੰਚ ਪਰਵਾਨ ਪੰਚ ਪ੍ਰਧਾਨ ਪੰਚੇ ਪਾਵੈ ਦਰਗਹਿ ਮਾਨ, ਪੰਚੈ ਸੋਹੈ ਦਰ ਰਜਾਨ, ਪੰਚਾਂ ਕਾ ਗੁਰ ਏਕ ਧਿਆਨ। ਤੇ ਉਹ ਪੰਚ ਪ੍ਰਧਾਨੀ ਨੂੰ ਇਹਨਾਂ ਖਤਮ ਕਰਨ ਦਾ ਯਤਨ ਕੀਤਾ। ਤੇ ਉਹਨਾਂ ਨੇ ਫਿਰ ਉੱਨੀ ਸੌ ਨੜਿਨਵੇਂ ਵਿੱਚ ਲਾਲ ਕਿਸ਼ਨ ਅਡਵਾਨੀ ਅਤੇ ਵਾਜਪਾਈ ਰਾਹੀਂ ਕਿਹਾ ਕਿ ਇਹ ਕਿਤਾਬ ਜੇ ਅਸੀਂ ਇਹਨੂੰ ਪਬਲਿਸ਼ ਕਰਾਂਗੇ, ਜੇ ਅਸੀਂ ਇਸ ਕਿਤਾਬ ਨੂੰ ਛਪਾਵਾਂਗੇ ਤੇ ਸਾਡੀ ਬਦਨਾਮੀ ਹੋਵੇਗੀ ਤੇ ਨਾਲੇ ਸਾਡੀ ਕਿਸੇ ਨੇ ਮੰਨਣੀ ਨਹੀਂ। ਤੇ ਉਹਨਾਂ ਨੇ ਫਿਰ ਇਹਦਾ ਖਰੜਾ ਤਿਆਰ ਕਰਕੇ ਪ੍ਰਕਾਸ਼ ਸਿੰਘ ਬਾਦਲ ਨੂੰ ਭੇਜਿਆ ਲਾਲ ਕਿਸ਼ਨ ਅਡਵਾਨੀ ਰਾਹੀਂ। ਤੇ ਫਿਰ ਪ੍ਰਕਾਸ਼ ਸਿੰਘ ਬਾਦਲ ਨੇ ਐਡੀ ਕੋਝੀ ਕਰਤੂਤ ਕੀਤੀ ਕਿ ਜਦੋਂ ਤਿੰਨ ਸੌ ਸਾਲਾ ਖਾਲਸਾ ਦਿਵਸ ਮਨਾਇਆ ਜਾ ਰਿਹਾ ਸੀ, ਉਹ ਕਿਤਾਬ ਉਦੋਂ ਇਹਨੇ ਤਿੰਨ ਸੌ ਸਾਲਾਂ ਨੂੰ ਸਮਰਪਿਤ ਕਰਕੇ ਸ਼੍ਰੋਮਣੀ ਕਮੇਟੀ ਰਾਹੀਂ ਛਪਾਈ। ਇਸ ਕਰਕੇ ਇਹਨਾਂ ਨੂੰ ਨਾ ਗੁਰੂ ਚਾਹੀਦਾ, ਨਾ ਇਹਨਾਂ ਕੋਲ ਕਿਸੇ ਤਖਤ ਦਾ ਸਤਿਕਾਰ ਹੈ, ਨਾ ਇਹਨਾਂ ਕੋਲ ਗੁਰੂ ਦਾ ਸਤਿਕਾਰ ਹੈ, ਨਾ ਇਹਨਾਂ ਕੋਲ ਬਾਣੀ ਦਾ ਸਤਿਕਾਰ ਹੈ, ਨਾ ਇਹਨਾਂ ਕੋਲ ਬਾਣੇ ਦਾ ਸਤਿਕਾਰ ਹੈ। ਇਹਨਾਂ ਨੇ ਆਪਣੀ ਕੁਰਸੀ ਤੱਕ ਸਮਾਪਤ, ਇਹ ਆਪਣੀ ਕੁਰਸੀ ਨੂੰ ਸਮਰਪਿਤ ਨੇ ਤੇ ਕੇਵਲ ਕੁਰਸੀ ਤੋਂ ਬਿਨਾਂ ਹੋਰ ਹੋਰ ਇਹਨਾਂ ਨੂੰ ਦਿਸਦਾ ਹੀ ਕੁਝ ਨਹੀਂ, ਕਿਉਂਕਿ ਪੰਜ ਵਾਰ ਦੇ ਮੁੱਖ ਮੰਤਰੀ ਨੇ ਪੰਜੇ ਵਾਰੀ ਕੌਮ ਨੂੰ ਡੰਗ ਮਾਰਨ ਦਾ ਯਤਨ ਕੀਤਾ। ਤੇ ਅੱਜ ਵੀ ਜਿਵੇਂ ਗੁਰਦੇਵ ਸਿੰਘ ਕੌਂਕੇ ਦੀ ਸ਼ਹਾਦਤ ਕਰਾ ਕੇ ਇਸੇ ਬਾਦਲ ਨੇ ਤੇ ਉਹਦੇ ਨਾਂ ਤੇ ਵੋਟਾਂ ਲਈਆਂ, ਸਰਕਾਰ ਬਣਾਈ, ਤੇ ਅੱਜ ਉਹੀ ਕੰਮ ਵਾਸਤੇ ਗੁਰਦੀਪ ਸਿੰਘ ਖੇੜਾ ਨੂੰ ਵਰਤ ਰਿਹਾ ਹੈ। ਤੇ ਇਹਨੂੰ ਵੀ ਖੇੜੇ ਖੇੜਾ ਸਾਹਿਬ ਨੂੰ ਵੀ ਵਰਤਣ ਤੋਂ ਬਾਅਦ ਇਹਨੂੰ ਇਹਨਾਂ ਨੇ ਇਵੇਂ ਸਾਈਡ ਤੇ ਸੁੱਟ ਦੇਣਾ ਜਿਵੇਂ ਨਿੰਬੂ ਨਿਚੋੜ ਕੇ ਸੁੱਟ ਦਈਦਾ। ਇਸ ਕਰਕੇ ਜਿਹੜੇ ਬੰਦੀ ਸਿੰਘ ਨੇ, ਜਦੋਂ ਬੰਦੀ ਸਿੰਘਾਂ ਦੀ ਇਹ ਗੱਲ ਕਰਦੇ ਨੇ, ਇਹਨਾਂ ਨੂੰ ਬਿਲਕੁਲ ਸ਼ਰਮ ਨਹੀਂ ਆਉਂਦੀ। ਜਦੋਂ ਜਗਤਾਰ ਸਿੰਘ ਹਵਾਰਾ, ਜਦੋਂ ਜਗਤਾਰ ਸਿੰਘ ਤਾਰਾ, ਲਖਵਿੰਦਰ ਸਿੰਘ ਲੱਖਾ ਤੇ ਭਿਉਰਾ ਸਾਹਿਬ, ਬਲਵੰਤ ਸਿੰਘ ਰਾਜੋਆਣਾ, ਜਦੋਂ ਇਹਨਾਂ ਲੀਡਰਾਂ ਦਾ ਨਾਂ ਆਉਂਦਾ, ਭੁੱਲਰ ਸਾਹਿਬ ਦਾ ਨਾਂ ਆਉਂਦਾ, ਤੇ ਇਹੀ ਸੁਖਬੀਰ ਬਾਦਲ ਕਹਿੰਦਾ ਸੀ ਹਵਾਰਾ ਤੇ ਅੱਤਵਾਦੀ ਹੈ। ਇਹਦੀ ਸਟੇਟਮੈਂਟ ਜਦੋਂ ਮਰਜ਼ੀ ਤੁਸੀਂ YouTube ਤੋਂ ਸੁਣ ਸਕਦੇ ਹੋ। ਇਹਨੇ ਕਿਹਾ ਸੀ ਕਿ ਹਵਾਰਾ, ਜਗਤਾਰ ਸਿੰਘ ਹਵਾਰਾ ਅੱਤਵਾਦੀ ਹੈ ਅਤੇ ਜਗਤਾਰ ਸਿੰਘ ਤਾਰਾ, ਭਿਉਰਾ ਸਾਹਿਬ ਇਹ ਤੇ ਅੱਤਵਾਦੀ ਨੇ। ਇੱਥੇ ਜੇ ਇਹਨਾਂ ਨੂੰ ਪੰਜਾਬ ਵਿੱਚ ਤਬਦੀਲ ਕੀਤਾ ਜਾਏ ਤੇ ਦੇਸ਼ ਨੂੰ ਤੇ ਖਤਰਾ ਜਿਹੜਾ ਹੈ ਹੀ ਹੈ, ਪੰਜਾਬ ਨੂੰ ਖਤਰਾ ਹੈ। ਇੱਥੇ ਲਾਅ ਐਂਡ ਆਰਡਰ ਜਿਹੜਾ ਜਿਹੜਾ ਇੱਥੇ ਦਾ ਤੰਤਰ ਇਹ ਸਾਰਾ ਖਰਾਬ ਹੋ ਜਾਵੇਗਾ। ਇਸ ਕਰਕੇ ਇਹਨੂੰ ਕਦੇ ਵੀ ਪੰਜਾਬ ਨਹੀਂ ਭੇਜਣਾ ਚਾਹੀਦਾ। ਜੇਲ੍ਹ ਵਿੱਚ ਜੇਲ੍ਹ ਵਿੱਚ ਹੀ ਅਜੇ ਤਬਦੀਲ ਕਰਨਾ ਸੀ ਹਵਾਰਾ ਨੂੰ ਇੱਥੇ, ਤੇ ਇਸ ਗੱਲ ਤੋਂ ਵੀ ਇਹ ਮੁਨਕਰ ਹੋ ਗਏ ਸਨ। ਤੇ ਅੱਜ ਚੀਕਾਂ ਮਾਰ ਮਾਰ ਕੇ ਕਹਿੰਦੇ ਨੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਅਸੀਂ ਯਤਨਸ਼ੀਲ ਹਾਂ, ਸ਼੍ਰੋਮਣੀ ਕਮੇਟੀ ਯਤਨਸ਼ੀਲ ਹੈ। ਕੋਈ ਆਪਣੀ ਸਾਈਡ ਤੋਂ ਦੱਸੋ ਤਾਂ ਸਹੀ, ਤੁਸੀਂ ਸ਼੍ਰੋਮਣੀ ਕਮੇਟੀ ਨੇ ਜਾਂ ਤੂੰ ਆਪਣੀ ਅਕਾਲੀ ਦਲ ਵੱਲੋਂ ਬੰਦੀ ਸਿੰਘਾਂ ਵਾਸਤੇ ਕੀਤਾ ਕੀ ਹੈ? ਤੇਰੇ ਇੰਨੇ ਸਫ਼ਰ ਦੇ ਵਿੱਚ ਇਸ ਅਕਾਲੀ ਦਲ ਦੇ ਮੈਂ ਨਾ ਬਾਗੀਆਂ ਦੀ ਇਨਕੁਆਰੀ ਜਿਹੜੀ ਹੈ, ਨਾ ਬਾਗੀਆਂ ਨੂੰ ਚੰਗਾ ਕਹਿਣਾ ਤੇ ਨਾ ਇਹਨਾਂ ਨੂੰ ਚੰਗਾ ਕਹਿਣਾ ਹੈ, ਤੇ ਇੱਕੋ ਹੀ ਗੱਲ ਹੈ ਨਾ ਇਹਨਾਂ ਦੀ, ਇਹ ਇੱਕੋ ਹੀ ਥਾਂ ਤੋਂ ਨਿਕਲੇ ਨੇ ਤੇ ਸਾਰੇ ਹੀ ਚੋਰ ਨੇ। ਇਸ ਕਰਕੇ ਅੱਜ ਕੌਮ ਤੇ ਵਖਤ ਪਿਆ ਹੋਇਆ ਹੈ। ਇੱਕ ਪੰਜਾਬੀ ਦਾ ਸ਼ਾਇਰ ਕਹਿੰਦਾ ਕਹਿੰਦਾ ਵਖਤ ਜਦੋਂ ਇਨਸਾਨ ਤੇ ਆਣ ਪੈਂਦਾ, ਸੱਪ ਰੱਸੀਆਂ ਦੇ ਬਣ ਬਣ ਕੱਟ ਜਾਂਦੇ, ਭਲੇ ਬੁਰੇ ਦੀ ਉਦੋਂ ਨਾ ਪਰਖ ਰਹਿੰਦੀ, ਮਿੱਤਰ ਮਿੱਤਰਾਂ ਤੋਂ ਪਾਸਾ ਨੇ ਵੱਟ ਜਾਂਦੇ, ਚੱਕਰ ਭਾਵੀ ਦਾ ਜਦੋਂ ਸਿਰ ਤੇ ਆਣ ਪੈਂਦਾ, ਅੰਮ੍ਰਿਤ ਜਾਣ ਕੇ ਜ਼ਹਿਰ ਵੀ ਚੱਟ ਜਾਂਦੇ, ਮਰਨਾ ਯਾਦ ਹੈ ਜਿਨ੍ਹਾਂ ਦੇ ਗੁਣੀ ਲੋਕੋ ਨੇਕੀ ਇਸ ਜਹਾਨ ਚੋਂ ਖੱਟ ਜਾਂਦੇ। ਇਸ ਕਰਕੇ ਜਿਨ੍ਹਾਂ ਨੇ ਨੇਕੀ ਖੱਟਣੀ ਹੈ ਨਾ, ਉਹ ਤੇ ਕੌਮ ਨੂੰ ਇੱਕ ਕਰੋ ਅਤੇ ਆਪਣੀਆਂ ਆਪਣੀਆਂ ਚੌਧਰਾਂ ਛੱਡ ਕੇ ਨਿਮਾਣੇ ਸਿੱਖ ਬਣ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਕਾਲ ਤਖਤ ਸਾਹਿਬ ਜਾ ਕੇ ਇੱਕ ਬਹੁਤ ਵੱਡਾ ਸੰਮੇਲਨ ਕਰਕੇ ਕੌਮ ਨੂੰ ਸਮਰਪਿਤ ਸਮਰਪਿਤ ਹੋ ਕੇ ਤੇ ਫਿਰ ਅੱਗੇ ਵਾਲਾ ਕਦਮ ਚੁੱਕੋ ਤੇ ਫਿਰ ਹੀ ਕੌਮ ਕਾਮਯਾਬ ਹੋਵੇਗੀ। ਤੇ ਉਹਦੇ ਵਿੱਚ ਵੀ ਆਪਣੀ ਚੌਧਰ ਨੂੰ ਛੱਡ ਕੇ ਲੀਡਰ ਕੌਮ ਦਾ ਉਹ ਚੁਣੋ ਜਿਹੜਾ ਕੌਮ ਨੂੰ ਕਿਸੇ ਬੇੜੇ ਤੇ ਚੜ੍ਹ ਸਕਦਾ ਹੋਵੇ, ਜਿਹੜਾ ਬੇੜੇ ਨੂੰ ਬੰਨੇ ਲਾ ਸਕਦਾ ਹੋਵੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ।
ਪਿਛਲੀ ਵੀਡੀਓ ਵਿੱਚ ਸਰਦਾਰ ਬਲਜੀਤ ਸਿੰਘ ਬੱਲ, ਸਰਦਾਰ ਕੰਧਾਰਾ ਸਿੰਘ ਪੰਨੂ, ਸਰਦਾਰ ਜਸਵਿੰਦਰ ਸਿੰਘ ਯੂ ਐਸ ਏ, Sardar Maninder Singh Canada, ਇਹਨਾਂ ਵੀਰਾਂ ਨੇ ਸੋਹਣੇ ਸੋਹਣੇ ਕਮੈਂਟ ਵੀਡੀਓ ਤੇ ਕੀਤੇ ਸਨ। ਤੇ ਇਹ ਵੀਡੀਓ ਨੂੰ ਵੀ ਜਿਹੜਾ ਵੀ ਸਾਹਿਬ ਵੇਖੇ, ਜਿਹੜਾ ਵੀ ਮੇਰਾ ਵੀਰ ਵੇਖੇ, ਇਹਨੂੰ ਸਾਰੀ ਵੀਡੀਓ ਨੂੰ ਸਰਵਣ ਕਰਕੇ ਕਮੈਂਟ ਕਰੋ, ਸ਼ੇਅਰ ਕਰੋ, ਲਾਈਕ ਕਰੋ ਤੇ ਦਾਸ ਨੂੰ ਧੰਨਵਾਦੀ ਬਣਾਓ। ਇਸ ਵੀਡੀਓ ਨੂੰ ਜਿਹੜਾ ਲਾਈਕ ਕਰੇਗਾ, ਉਹਨਾਂ ਦੇ ਨਾਂ ਅਗਲੀ ਵੀਡੀਓ ਵਿੱਚ ਫਿਰ ਪੇਸ਼ ਕੀਤੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।